ਭਗਵੰਤ ਮਾਨ ਸਿਆਂ ਤੇਰੇ ਲਾਰੇ ਤੇ ਵਿਆਹੇ ਵੀ ਕੁਆਰੇ। ਭਗਵੰਤ ਮਾਨ ਸਿਆਂ ਤੇਰੇ ਰੰਗ ਤੇ ਪੰਜਾਬ ਦੀ ਨੌਜਵਾਨੀ ਚਿੱਟੇ 'ਚ ਤੰਗ। ਪੰਜਾਬ ਭ- ਭਗਵੰਤ ਮਾਨ ਸਿਆਂ ਤੇਰੇ ਰੰਗ ਤੇ ਨੌਜਵਾਨ ਬਾਹਰ ਜਾਣ ਨੂੰ ਤੰਗ। ਇਹ ਬਾਹਰ ਕੋਈ ਸ਼ੌਂਕ ਨੂੰ ਨਹੀਂ ਜਾ ਰਹੇ, ਤੂੰ ਘੱਲ ਰਿਹਾ ਤੇ ਤੂੰ ਤੰਗ ਕਰ ਰਿਹਾ ਤਾਂ ਲੋਕ ਜਾ ਰਹੇ ਆ। ਮੇਰੇ ਕੋਲ ਆ ਮਾਂ-ਬਾਪ ਆਏ ਆ ਜਿਨ੍ਹਾਂ ਨੇ ਆਪਦਾ ਬੱਚਾ ਪੜ੍ਹਾਇਆ। ਕੀ ਕਰਾਇਆ ਜੀ ਤੁਸੀਂ?
M S C agriculture.
ਹਾਂ, ਐਮਐਸਸੀ agriculture ਲੁਧਿਆਣੇ ਤੋਂ ਕਰਾਈ।
Agri agriculture ਲੁਧਿਆਣੇ ਤੋਂ।
ਉਹ ਇਹਨਾਂ ਨੇ ਆਪਦੇ ਕੋਲੋਂ ਨਹੀਂ ਕਰਾਈ, ਉਹ ਤੇਰੇ ਕਹਿਣ ਤੇ ਕਰਾਈ ਆ। ਤੂੰ ਕਿਹਾ ਸੀ ਜਿਵੇਂ ਪਿੰਡਾਂ ਦੇ ਵਿੱਚ ਮਾਸਟਰ ਹੁੰਦੇ ਸਕੂਲਾਂ ਦੇ ਵਿੱਚ, ਉਸੇ ਤਰ੍ਹਾਂ ਅਸੀਂ ਹਰ ਪਿੰਡ ਦੇ ਵਿੱਚ ਖੇਤੀਬਾੜੀ ਮਾ- ਉਹ ਜਿਹੜਾ ਖੇਤੀਬਾੜੀ ਮਾਸਟਰ ਵੀ ਰੱਖਾਂਗੇ, ਉਹ ਦੱਸੂਗਾ ਵੀ ਭਾਈ ਇੱਥੋਂ ਆਹ ਬੀਜੋ, ਤੁਸੀਂ ਆਹ ਕਰੋ, ਤੇ ਨਾਲ ਜਿਹੜਾ ਕਹਿ ਲੋ ਨਾਲੇ ਤਾਂ ਰੁਜ਼ਗਾਰ ਮਿਲੂਗਾ, ਨਾਲੇ ਫਸਲ ਚੰਗੀ ਹੋਊਗੀ।
ਹਾਂ, ਸਕੂਲਾਂ 'ਚ ਮਾਸਟਰ।
ਇਹ ਗੱਲਾਂ ਅਸੀਂ ਕੋਈ ਆਪਦੇ ਕੋਲੋਂ ਨਹੀਂ ਕਹਿ ਰਹੇ, ਅੰਕਲ ਜੀ ਕੋਲ ਵੀਡੀਓ ਆ, ਵੀਡੀਓ ਵਿਖਾ ਰਹੇ ਆ। ਪਹਿਲੀ ਗੱਲ ਤਾਂ ਇਹ ਵੀ ਜਿਹੜਾ ਤੂੰ ਕੰਮ ਕਰਨਾ ਹੀ ਨਹੀਂ ਤੇ ਤੂੰ ਲੋਕਾਂ ਦਾ ਫਿਰ ਪੈਸਾ ਬਰਬਾਦ ਕਿਉਂ ਕਰਵਾ ਰਿਹਾ ਪੜ੍ਹਾਈ ਦੇ ਵਿੱਚ? ਇਹਨਾਂ ਨੇ ਵੀ ਪੱਚੀ ਲੱਖ ਰੁਪਈਆ ਛੇ ਸਾਲਾਂ ਦੇ ਵਿੱਚ ਲਾ ਦਿੱਤਾ, ਪੜ੍ਹਾਈ ਤੇ ਵੀ ਲੱਗਦਾ। ਮੁੰਡਾ ਲੁਧਿਆਣੇ ਰਹਿੰਦਾ, ਇੱਥੋਂ ਲਗਭਗ ਲੁਧਿਆਣਾ ਮੇਰੇ ਫਾਜ਼ਿਲਕਾ ਤੋਂ ਢਾਈ ਢਾਈ ਸੌ ਕਿਲੋਮੀਟਰ ਪੈ ਜਾਂਦਾ। ਉੱਥੇ ਰਹਿਣਾ, ਉੱਥੋਂ ਦਾ ਖਰਚਾ, ਇਹ ਕੋਈ ਘਰ ਤਾਂ ਹੈ ਨਹੀਂ, ਕੋਈ ਮਾਂ ਦਾ ਛਾਬਾ ਤਾਂ ਹੈ ਨਹੀਂ ਜਾ ਕੇ ਅਗਲਾ ਸਿੱਧੀ ਚੱਕ ਲੂ। ਕਿਉਂ ਜੀ?
ਸਹੀ ਗੱਲ ਹੈ ਜੀ।
ਉੱਥੇ ਪਾਣੀ ਵੀ ਮਿਲਣਾ ਤਾਂ ਵੀਹ ਰੁਪਈਆਂ ਦੀ ਬੋਤਲ ਮਿਲਣੀ ਆ, ਕਿਉਂਕਿ ਚੰਗਾ ਤਾਂ ਪਾਣੀ ਮਿਲਦਾ ਵੀ ਨਹੀਂ। ਅਸੀਂ ਇੱਕ ਨਵੰਬਰ ਨੂੰ ਆਏ ਸੀਗੇ ਤੇ ਪਾਣੀ ਸਾਨੂੰ ਪਤਾ ਸੀ ਬੋਤਲਾਂ ਦਾ ਲੈ ਲੈ ਪੀਤਾ। ਹੁਣ ਤੂੰ ਉੱਥੇ ਇੱਕ ਪਾਸੇ ਡਿਬੇਟਾਂ ਰੱਖੀਆਂ ਸੀ ਇੱਕ ਨਵੰਬਰ ਨੂੰ, ਤੇ ਇੱਕ ਨਵੰਬਰ ਤੋਂ ਪਹਿਲਾਂ ਇੱਕ ਦਿਨ ਸ਼ਾਮ ਨੂੰ ਜਿਹੜੇ ਇਹ ਨੌਜਵਾਨ ਸੀਗੇ ਇਹਨਾਂ ਦੇ ਜਿਹੜੀ ਆ ਐਮਐਸਸੀ ਹਾਂ ਐਗਰੀਕਲਚਰ ਵਾਲੇ, ਤੂੰ ਉਹਨਾਂ ਨੂੰ ਪਹਿਲਾਂ ਹੀ ਨਜ਼ਰ ਬੰਦ ਕਰਾਤਾ।
ਬੱਚੇ ਬੱਚੇ ਹੈਗੇ ਸੀ ਐਗਰੀਕਲਚਰ ਵਾਲੇ,
ਹੁਣ ਇਹ ਗੱਲ ਦੀ ਤੈਨੂੰ ਸ਼ਰਮ ਚਾਹੀਦੀ ਆ, ਬਹੁਤ ਜ਼ਿਆਦਾ ਸ਼ਰਮ ਚਾਹੀਦੀ ਆ ਕਿ ਤੂੰ ਇੱਕ ਮਾਂ-ਬਾਪ ਦੀਆਂ ਬਦਸੀਸਾਂ ਲੈ ਰਿਹਾ।
ਉਹਨਾਂ
ਇਹਨਾਂ ਦਾ ਕੱਲਾ ਕੱਲਾ ਪੁੱਤ ਆ, ਉਹ ਕਹਿੰਦਾ ਹੁਣ ਮੈਂ ਬਾਹਰ ਜਾ ਵੜਨਾ, ਔਰ ਛੱਬੀ ਸਤਾਈ ਸਾਲ ਉਹਦੀ ਉਮਰ ਆ। ਐਮਐਸਸੀ ਐਗਰੀਕਲਚਰ ਉਹਨੇ ਕੀਤੀ ਆ,
ਐਮ ਐਸ ਸੀ ਐਗਰੀਕਲਚਰ ਕੀਤੀ ਹੈ।
ਹਾਂ, ਤੇ ਔਰ ਜਿਹੜੀ ਕਹਿ ਲੋ ਤੁਹਾਡੇ ਕਹਿਣ ਤੇ ਕਰਵਾਈ, ਔਰ ਤੇਰੇ ਤੇ ਯਕੀਨ ਸੀ ਇਹਨਾਂ ਨੂੰ ਵੀ ਤੂੰ ਇਹਨਾਂ ਨੂੰ ਨੌਕਰੀ ਦੇਵੇਂਗਾ।
ਫਾਰਮਿੰਗ।
ਅਕਸਰ ਭਗਵੰਤ ਮਾਨ ਆ ਦੂਜੀਆਂ ਸਰਕਾਰਾਂ ਨੂੰ ਹਰਾ ਕੇ ਬਣਿਆ ਤੇ ਬਹੁਤ ਕੁਝ ਇਹਨੇ ਪੰਜਾਬ ਦਾ ਇਹਨੇ ਕਿਹਾ ਸੀ ਮੈਂ ਆਹ ਕਰੂੰਗਾ ਤੇ ਮੈਂ ਉਹ ਕਰੂੰਗਾ। ਪਰ ਇਸ ਟਾਈਮ ਰੋਣੇ ਮੇਰੇ ਕੋਲ ਆਹ ਰੋ ਰਹੇ ਆ ਤੇ ਨਾਲ ਹੀ ਰੋਣੇ ਰੋ ਰਹੇ ਆ ਉਹਨਾਂ ਦੇ ਮਾਤਾ ਜੀ। ਉਹ ਕਹਿੰਦੇ ਕੱਲਾ ਕੱਲਾ ਮੁੰਡਾ, ਹੁਣ ਉਹਦੀ ਵਿਆਹੁਣ ਵਾਲੀ ਉਮਰ ਆ, ਉਹ ਆਂਹਦਾ ਅਸੀਂ ਬਾਹਰ ਜਾਣਾ ਤੇ ਅਸੀਂ ਬਾਹਰ ਕਿਵੇਂ ਘੱਲੀਏ? ਅਕਸਰ ਬਚਪਨ ਤੋਂ ਉਹ ਲੱਗਿਆ ਪੜ੍ਹਨ ਲਿਖਣ ਤੇ ਹੁਣ ਤਾਂ ਕੋਈ ਕੰਮ ਵੀ ਨਹੀਂ ਕਰ ਸਕਦਾ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਬਾਹਰ ਘੱਲਣ ਦੇ ਵਿੱਚ ਤੇਰਾ ਪੂਰਾ ਯੋਗਦਾਨ ਆ। ਤੂੰ ਇਹ ਨਹੀਂ ਕਹਿ ਸਕਦਾ ਕਿ ਨੌਜਵਾਨੀ ਬਾਹਰ ਜਾ ਰਹੀ ਆ।
ਔਰ ਜਿਹੜੇ ਯੂਪੀ ਬਿਹਾਰ ਤੋਂ ਲਿਆ ਕੇ ਤੂੰ ਜਿਹੜਾ ਕਹਿ ਲਓ ਉਹਨਾਂ ਨੂੰ ਨੌਕਰੀਆਂ ਦਿੰਨਾ, ਇੱਥੇ ਕਦੇ ਕੋਈ ਲਾਤਾ, ਕਦੇ ਕੋਈ ਲਾਤਾ, ਤੇ ਤੇਰਾ ਜਿਹੜਾ ਮੀਤ ਹੇਅਰ ਮੰਤਰੀ ਆ ਉਹ ਆਂਦਾ ਦੱਸੋ ਜੀ ਅਸੀਂ ਕਿਵੇਂ ਲਾ ਸਕਦੇ ਆ ਜਦੋਂ ਇਹ ਅਸੀਂ ਬਦਲ ਹੀ ਨਹੀਂ ਸਕਦੇ, ਐ ਨਹੀਂ ਕਰ ਸਕਦੇ। ਤੇ ਤੁਹਾਨੂੰ ਬਾਨਵੇਂ ਨੂੰ ਬਣਾਇਆ ਕਾਹਦੇ ਵਾਸਤੇ ਆ? ਕਿ ਜਦੋਂ ਦੂਜੀਆਂ ਸਟੇਟਾਂ ਦੇ ਵਿੱਚ ਕਿਹੜਾ ਕਾਨੂੰਨ ਆ ਵੀ ਜਿਹੜਾ ਜਾ ਕੇ ਕੋਈ ਬੰਦਾ ਉੱਥੇ ਥਾਂ ਨਹੀਂ ਲੈ ਸਕਦਾ, ਉੱਥੇ ਮਕਾਨ ਨਹੀਂ ਲੈ ਸਕਦਾ, ਕੋਈ ਨੌਕਰੀ ਨਹੀਂ ਕਰ ਸਕਦਾ, ਉਸੇ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਤੁਸੀਂ ਮਤਾ ਪਾਓ। ਸਾਡਾ ਤਾਂ ਪੰਜਾਬ ਖਾਲੀ ਹੋਈ ਜਾਂਦਾ ਏਜੰਸੀਆਂ ਦੇ ਪਲਾਨ ਦੇ ਤਹਿਤ, ਤੇ ਤੁਸੀਂ ਮੂੰਹ ਚੱਕ ਕੇ ਸਾਰਾ ਕਦੇ ਉਹ ਕੇਜਰੀਵਾਲ ਦੇ ਮਗਰ ਭੱਜ ਗਏ, ਕਦੇ ਕਿਵੇਂ ਭੱਜ ਗਏ। ਤੁਹਾਨੂੰ ਪਤਾ ਹੀ ਹੋਣਾ ਜਦੋਂ ਕੇਜਰੀਵਾਲ ਆਉਂਦਾ, ਜਦੋਂ ਕੇਜਰੀਵਾਲ ਆਉਂਦਾ ਤੇ ਉਦੋਂ ਤੂੰ ਪੰਜਾਹ ਪਚਵੰਜਾ ਕਰੋੜ ਰੁਪਈਆ ਖਰਚਾ ਕਰਦਾ ਇੱਕ ਰੈਲੀ ਤੇ ਤਿੰਨ ਚਾਰ ਘੰਟਿਆਂ ਦੇ ਵਿੱਚ।
ਹਾਂ, ਹਾਂਜੀ।
ਦੂਜੇ ਪਾਸੇ ਤੂੰ ਮੱਤਾਂ ਦਿੰਦਾ ਉਹਨਾਂ ਲੋਕਾਂ ਨੂੰ ਕਿ ਵਿਆਹ ਤੇ ਇੰਨਾ ਖਰਚਾ ਨਾ ਕਰੋ। ਉਹ ਭਾਈ ਜਿਨ੍ਹਾਂ ਦੇ ਖੁਦ ਘਰ ਕੱਚਦੇ ਆ, ਉਹ ਲੋਕਾਂ ਦੇ ਘਰਾਂ 'ਚ ਡਲੇ ਮਾਰੀ ਜਾਂਦੇ ਆ। ਕਮਾਲ ਦੀ ਗੱਲ ਹੋ ਗਈ। ਭਗਵੰਤ ਮਾਨ ਸਿਆਂ ਝਾਤੀ ਮਾਰ ਇੱਧਰ, ਕਿੱਧਰ ਝਾਕੀ ਜਾਨਾ? ਇਹ ਉਹ ਮਾਂ-ਬਾਪ ਆ, ਕੱਲੇ ਇਹ ਨਹੀਂ, ਇਹ ਸਾਰੇ ਪੰਜਾਬ ਦੇ ਮਾਂ-ਬਾਪ ਦੀ ਕਿੰਨੇ ਕੁ ਤੁਹਾਡੇ ਅਨੁਸਾਰ ਉਹ ਜਿਹੜੀ ਤੁਸੀਂ ਐਮਐਸਸੀ ਐਗਰੀ।
ਬ- ਬਹੁਤ ਬੱਚੇ, ਚੌਦਾਂ ਪੰਦਰਾਂ ਹਜ਼ਾਰ ਬੱਚਾ ਕੀਤੀ ਫਿਰਦਾ ਤੇ ਸਿਰਫ ਡੇਢ ਸੌ ਪੋਸਟ ਕੱਢੀ, ਡੇਢ ਸੌ ਪੋਸਟ ਕੱਢੀ।
ਅੱਛਾ ਜੀ, ਡੇਢ ਸੌ ਪੋਸਟ ਕੱਢੀ ਹੈ।
ਉਹ ਤੀਹ ਬਾਈ ਮਾਰਚ ਨੂੰ ਟੈਸਟ ਲੈਣਾ ਸੀ, ਉਹ ਹੁਣ ਬਾਈ ਮਾਰਚ ਦੀ ਬਜਾਏ ਹੈਗਾ ਤੀਹ ਜੂਨ ਨੂੰ ਕਰ ਲਿਆ।
ਹਾਂ, ਤੇ ਇਹ ਤਾਂ ਹੁੰਦਾ ਅਸੀਂ ਪਿੰਡ ਪਿੰਡ ਦੇ ਵਿੱਚ ਐਗਰੀਕਲਚਰ ਟੀਚਰ ਰੱਖਾਂਗੇ,
ਕੋਈ ਕੁਛ ਨਹੀਂ ਕੀਤਾ, ਕੋਈ ਨਾਂ ਹੀ ਨਹੀਂ ਹੈਗਾ, ਗੱਲ ਹੀ ਨਹੀਂ ਸੁਣੀ ਇਹਨਾਂ ਬੱਚਿਆਂ ਦੀ। ਜਦੋਂ ਲੁਧਿਆਣੇ ਡਿਬੇਟ ਰੱਖੀ ਸੀ,
ਤੇ ਤੁਸੀਂ ਮੈਨੂੰ ਦੱਸ ਰਹੇ ਸੀ ਆਪਣਾ ਜਿਹੜਾ ਖੇਤੀਬਾੜੀ ਮੰਤਰੀ ਇਹਦੇ ਕੋਲ ਗਏ ਤੁਸੀਂ ਆ ਖੁੱਡੀਆਂ ਕੋਲ,
ਉਹ ਕਹਿੰਦੇ ਉਹ ਕਹਿੰਦੇ ਇੱਕ ਕੋਰਸ ਬੱਚੇ ਗਏ, ਉਹ ਬੱਚਿਆਂ ਨੂੰ ਕਹਿੰਦੇ ਇਹ ਤਾਂ ਸਾਰਾ ਤੋਂ ਨੀਚਲਾ ਕੋਰਸ ਹੈ, ਇਹ ਤਾਂ ਕੋਰਸ ਹੀ ਮਾੜਾ ਹੈਗਾ।
ਤੇ ਫਿਰ ਇਹਨੂੰ ਬੰਦ ਕਰੋ।
ਇਹ
ਫਿਰ ਤੈਨੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਬਣਾਇਆ?
ਇਹ ਯੂਨੀਵਰਸਿਟੀ ਫਿਰ ਬੰਦ ਕਰ ਦੇਣ ਜੀ, ਯੂਨੀਵਰਸਿਟੀ ਇਹ ਕੋਰਸ ਹੀ ਮਾੜਾ ਹੈ ਤੇ ਯੂਨੀਵਰਸਿਟੀ ਬੰਦ ਕਰ ਦੇਣ।
ਨਹੀਂ, ਸਭ ਤੋਂ ਪਹਿਲਾਂ ਤਾਂ ਇਹਦਾ ਅਹੁਦਾ ਭੰਗ ਕਰਨ ਖੇਤੀਬਾੜੀ ਮੰਤਰੀ ਦਾ, ਵੀ ਤੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਲੱਗਿਆ? ਜੇਕਰ ਜੇਕਰ ਇਹ ਤੈਨੂੰ ਇਹ ਲੱਗਦਾ ਵੀ ਇਹ ਤਾਂ ਕੋਰਸ ਹੀ ਸਾਰਿਆਂ ਤੋਂ ਨੀਵਾਂ ਕੋਰਸ ਆ, ਮਾੜਾ ਕੋਰਸ ਆ, ਤੇ ਫਿਰ ਤੂੰ ਖੇਤੀਬਾੜੀ ਮੰਤਰੀ ਕਾਹਦੇ ਵਾਸਤੇ ਬਣਿਆ ਫਿਰਦਾ? ਆਪ ਜਵਾਬ ਦੇ ਇਸ ਗੱਲ ਦੇ। ਜਿਹੜਾ ਤੁਸੀਂ ਕਰੋੜਾਂ ਰੁਪਈਆ ਰੈਲੀਆਂ ਤੇ ਲਾਇਆ, ਹਰ ਹਰ ਰੈਲੀ ਤੇ ਕਰੋੜਾਂ ਰੁਪਈਆ ਖਰਚਾ ਕਰਦੇ ਆ ਯਾਰ, ਤੁਸੀਂ ਉਹੀ ਡੇਢ ਦੋ ਸੌ ਕਰੋੜ ਰੁਪਈਆ ਜਿਹੜਾ ਤੁਸੀਂ ਉਹ ਬੱਚਾ ਲਵਾ ਦਿੰਦੇ। ਫੇਰ ਤੂੰ ਇਹ ਗੱਲ ਕਹੀ ਆ ਭਗਵੰਤ ਮਾਨ ਸਿੰਘ ਅੰਕਲ ਕੋਲ ਵੀਡੀਓ ਸੇਵ ਪਈ ਆ, ਉਹ ਮੈਂ ਜਿਹੜੀ ਵੀਡੀਓ ਆ ਉਹ ਵੀਡੀਓ ਵੇਖੀ ਆ, ਤੇ ਜੇ ਮੈਨੂੰ ਮਨ ਕੱਢ ਕੇ ਵਿਖਾਓ ਮੈਂ ਲੋਕਾਂ ਨੂੰ ਵੀ ਸੁਣਾਵਾਂ। ਉਹਦੇ ਵਿੱਚ ਕੀ ਕਿਹਾ, ਪਿੰਡ ਪਿੰਡ ਦੇ ਵਿੱਚ ਐਗਰੀਕਲਚਰ ਜਿਵੇਂ ਮਾਸਟਰ ਜਿਵੇਂ ਦੂਜੇ ਸਕੂਲਾਂ 'ਚ ਮਾਸਟਰ ਆ, ਉਸੇ ਤਰ੍ਹਾਂ ਖੇਤੀਬਾੜੀ ਦਾ ਮਾਸਟਰ ਰੱਖਾਂਗੇ।
ਇਹ ਦੇ
ਇਹ ਇਹ ਉਹ ਜਿਹੜੀ ਤੁਸੀਂ WhatsApp ਤੇ ਕੱਢੀ ਸੀ ਨਾ ਜਿਹੜੀ, ਇਹ ਇੱਕ ਮਿੰਟ ਮੈਂ ਇੱਥੇ ਮੈਨੂੰ ਛੱਡਿਆ ਜੀ ਮਾੜਾ ਜਿਹਾ, ਉਹ ਇੱਥੇ ਪਈ ਹੋਣੀ ਕਿਤੇ।
ਹਾਂ, ਉਹ ਉਹ ਥੱਲੇ ਹੀ ਹੈ ਸਾਰਾ।
ਇਹ ਆ ਆ ਚਲਾਇਆ ਜੀ। ਤੇ ਤੂੰ ਇਹ ਗੱਲ ਕਹਿਤੀ ਭਗਵੰਤ ਮਾਨ ਸਿਆਂ, ਗੌਰ ਕਰ ਕਿ ਹਰ ਪਿੰਡ ਪਿੰਡ ਦੇ ਵਿੱਚ ਖੇਤੀਬਾੜੀ ਰੱਖਾਂਗੇ, ਤੇ ਪੋਸਟਾਂ ਕਿੰਨੀਆਂ ਕੱਢੀਆਂ?
ਡੇਢ ਸੌ।
ਹੁਣ ਲਗਭਗ ਤੇਰਾਂ ਹਜ਼ਾਰ ਪਿੰਡ ਆ ਤੇ ਤੂੰ ਤੇਰਾਂ ਹਜ਼ਾਰ ਪੋਸਟ ਤਾਂ ਕੱਢਦਾ।
ਤੇ ਤੇਰਾਂ ਤੇਰਾਂ ਹਜ਼ਾਰ ਬੱਚਾ ਹੈ।
ਇਹ ਆ ਰਿਹਾ।
ਹਾਂਜੀ ਦੋਸਤੋ, ਖਬਰ ਨਿਕਲ ਕੇ ਆ ਰਹੀ ਹੈ ਜੀ ਪੱਚੀ ਸੌ ਰੁਪਏ ਪੈਨਸ਼ਨ ਨੂੰ ਲੈ ਕੇ ਕਿ ਜਿਹੜੀ ਪੈਨਸ਼ਨ ਐਸਸੀ ਐਗਰੀਕਲਚਰ ਪੜ੍ਹੇ ਲਿਖੇ ਮੁੰਡੇ ਕੁੜੀਆਂ ਹਰ ਰੋਜ਼ ਤੁਹਾਡੇ ਪਿੰਡ ਆਇਆ
ਕੀ ਹੋ ਗਿਆ? ਨੈਟ ਦੀ ਪ੍ਰੋਬਲਮ ਮੈਨੂੰ।
ਕਰਨਗੇ, ਉੱਥੇ ਸਾਇੰਟਿਸਟ ਦੱਸਣਗੇ ਪੱਚੀ ਸੌ ਰੁਪਏ ਪੈਨਸ਼ਨ ਕਦੋਂ ਆ ਰਹੀ ਹੈ। ਤੇ ਹੋ ਸਕਦਾ ਜੀ ਸੌ ਦੇ ਵਿੱਚੋਂ ਨੱਬੇ ਪਰਸੈਂਟ ਲੋਕਾਂ ਵੱਲੋਂ ਕਿਹਾ ਜਾ ਰਿਹਾ, ਚਾਂਸ ਲਾਏ ਜਾ ਰਹੇ ਨੇ ਕਿ ਪੱਚੀ ਸੌ ਰੁਪਏ ਪੈਨਸ਼ਨ ਜ਼ਰੂਰ ਆਊਗੀ ਦੋਸਤੋ। ਸੋ ਤੁਸੀਂ ਦੇਖਦੇ ਰਹੋ ਜੀ ਵੀਡੀਓ। ਪੰਜਾਬ ਦੇ ਖੇਤਾਂ ਦੇ ਵਿੱਚ ਵੀ ਸਕੂਲਾਂ ਵਾਂਗੂ ਖੇਤਾਂ ਦੇ ਮਾਸਟਰ, ਹਰ ਪਿੰਡ ਨੂੰ ਖੇਤਾਂ ਦੇ ਮਾਸਟਰ ਦੇਵਾਂਗੇ। ਬੀਐਸਸੀ ਐਗਰੀਕਲਚਰ, ਐਮਐਸਸੀ ਐਗਰੀਕਲਚਰ ਪੜ੍ਹੇ ਲਿਖੇ ਮੁੰਡੇ ਕੁੜੀਆਂ ਹਰ ਰੋਜ਼ ਤੁਹਾਡੇ ਪਿੰਡ ਆਇਆ ਕਰਨਗੇ, ਉੱਥੇ ਸਾਇੰਟਿਸਟ ਦੱਸਣਗੇ ਕਿ ਇਹਦੇ ਵਾਸਤੇ ਕਿਹੜੀ ਸਪਰੇਅ ਜਿਹੜੀ ਹੈ ਉਹ ਫਾਇਦੇਮੰਦ ਹੈ। ਨਾਲੇ ਤਾਂ ਨੌਕਰੀਆਂ ਮਿਲਣਗੀਆਂ, ਨਾਲੇ ਖੇਤੀ ਬਚੂ।
ਅੱਛਾ, ਫਿਰ ਬਚਾ ਖੇਤੀ, ਫਿਰ ਦੇ ਨੌਕਰੀ। ਮੇਰੇ ਹੀ ਏਰੀਏ ਦੇ ਮੇਰੇ ਕੋਲ ਆ ਆਏ ਪਏ ਆ ਇੱਕ ਨੌਜਵਾਨ ਦਾ ਮਾਂ-ਬਾਪ ਜਿਨ੍ਹਾਂ ਦਾ ਕੱਲਾ ਕੱਲਾ ਪੁੱਤ ਆ। ਪੋਸਟ ਕਿੰਨੀ ਕੱਢੀ ਅੰਕਲ ਜੀ?
ਡੇਢ ਸੌ।
ਡੇਢ ਸੌ। ਪਿੰਡ ਕਿੰਨਾ?
ਬੱਚਾ ਤੇਰਾਂ ਹਜ਼ਾਰ।
ਬੱਚਾ ਤੇਰਾਂ ਹਜ਼ਾਰ ਆ ਤੇ ਲਗਭਗ ਤੇਰਾਂ ਹਜ਼ਾਰ ਦੇ ਪਿੰਡ ਆ, ਲਗਭਗ ਤੇਰਾਂ ਹਜ਼ਾਰ ਪਿੰਡ ਆ। ਤੂੰ ਬਾਰਾਂ ਹਜ਼ਾਰ ਪੋਸਟ ਤਾਂ ਕੱਢ, ਬਾਰਾਂ ਹਜ਼ਾਰ ਪੋਸਟ ਕੱਢੇਗਾ ਤਾਂ ਫਿਰ ਕਿਤੇ ਜਾ ਕੇ ਇੱਕ ਇੱਕ ਪਿੰਡ ਨੂੰ ਖੇਤੀਬਾੜੀ ਮੰਤਰੀ ਉਹ ਮਿਲਣਾ, ਦੂਜਾ ਖੇਤੀਬਾੜੀ।
ਡੇਢ ਡੇਢ ਸੌ ਚੋਂ ਸੌ ਤਾਂ ਸਿਫਾਰਸ਼ ਵਾਲੀ ਹੋ ਜਾਣੀ।
ਬਸ।
ਤੇ ਉਹਦੇ ਵਿੱਚ ਜੇਕਰ ਗੱਲ ਕਰੀਏ ਵੀ ਡੇਢ ਸੌ ਰੱਖਿਆ, ਕੀ ਪਤਾ ਉਹਦੇ ਵਿੱਚੋਂ ਸੌ ਤਾਂ ਤੁਹਾਡੇ ਬੰਦੇ ਹੀ ਹੋਣ ਵੀ ਆਹ ਭਾਈ ਰੱਖਤਾ, ਆਹ ਰੱਖ ਤੇ ਉਹ ਰੱਖ ਤੇ। ਜਿਵੇਂ ਤੁਹਾਡੇ ਕੋਲ ਪਤਾ ਨਹੀਂ ਮੰਤਰੀ ਕਿ ਐਮਐਲਏ ਜਿਹਨੇ ਸਿੱਧੇ ਤੌਰ ਤੇ ਕਾਲਜ ਦੇ ਵਿੱਚ ਇੱਕ ਸਿੱਧੀ ਪੋਸਟ ਕਢਾ ਕੇ ਤੇ ਆਪਦਾ ਮੁੰਡਾ ਰਖਵਾ ਲਿਆ ਤੇ ਹੌਲੀ ਹੌਲੀ ਪੱਕਾ ਕਰ ਦੂਗਾ, ਉਸ ਤੇ ਤੂੰ ਸੌਂ ਜਾਨਾ। ਭਾਈ ਆ ਬੈਠੇ ਆ ਉਹਨਾਂ ਨੌਜਵਾਨਾਂ ਦੇ ਮਾਂ-ਬਾਪ, ਇੱਕੋ ਇੱਕ ਗੱਲ ਆ ਕਿ ਜਾਂ ਤਾਂ ਇਹਨਾਂ ਦਾ ਵੀਹ ਪੱਚੀ ਲੱਖ ਰੁਪਈਆ ਜਿਹੜਾ ਲੱਗਿਆ ਉਹ ਮੋੜ ਦੇ ਤੇ ਜਾਂ ਇਹਨਾਂ ਨੂੰ ਨੌਕਰੀ ਦੇ। ਗੱਲ ਝੂਠ ਤਾਂ ਨਹੀਂ ਜੀ?
ਸਹੀ ਗੱਲ ਹੈ, ਸੱਚੀ ਗੱਲ।
ਜਿੰਨੇ ਬੱਚਿਆਂ ਨੇ, ਇਹ ਅੰਕਲ ਕਹਿੰਦੇ ਆ ਦਸ ਬਾਰਾਂ ਹਜ਼ਾਰ ਬੱਚਾ ਜਿਹਨੇ ਆ ਤੁਹਾਡੇ ਕਹਿਣ ਤੇ ਐਗਰੀਕਲਚਰ ਕੀਤੀ ਆ ਵੀ ਅਸੀਂ ਟੀਚਰ ਲੱਗਾਂਗੇ, ਉਹਨਾਂ ਦੇ ਪੈਸੇ ਮੋੜ ਦੇ। ਮੇਰੀ ਬੇਨਤੀ ਆ ਤੈਨੂੰ, ਸਾਰੇ ਪੰਜਾਬ ਦੀ ਬੇਨਤੀ ਆ ਕਿ ਤੂੰ ਪੰਜਾਬ ਦੇ ਨੌਜਵਾਨ ਬਾਹਰ ਘੱਲ ਰਿਹਾ, ਤੂੰ ਜ਼ਿੰਮੇਵਾਰ ਹੈ ਇਸ ਗੱਲ ਦਾ, ਕਿਉਂਕਿ ਉਹ ਨੌਜਵਾਨ ਉਹ ਇਹ ਕਹਿ ਰਿਹਾ ਕਿ ਹੁਣ ਕੰਮ ਕੋਈ ਨਹੀਂ, ਮੈਂ ਬਾਹਰ ਜਾਣਾ। ਮੈਂ ਝੂਠ ਤਾਂ ਨਹੀਂ ਕਹਿ ਰਿਹਾ?
ਸਹੀ ਗੱਲ ਹੈ, ਕੋਈ ਕੰਮ
ਤੇ ਇਹ ਰੋਣੇ ਰੋਈ ਜਾਂਦੇ ਮੇਰੇ ਕੋਲ ਵੀ, ਸਾਡੇ ਕੋਲ ਕੱਲਾ ਕੱਲਾ ਪੁੱਤ ਆ, ਅਸੀਂ ਉਹਨੂੰ ਵੀ ਬਾਹਰ ਘੱਲ ਦਈਏ, ਉਹਦੀ ਵਿਆਹੁਣ ਵਾਲੀ ਉਮਰ ਆ, ਹੁਣ ਕੰਮ ਹੁੰਦਾ ਨਹੀਂ ਤੇ ਪੜ੍ਹਿਆ ਲਿਖਿਆ। ਤੇ ਗੱਲ ਤੇ ਉਹੀ ਆ ਵੀ ਤੂੰ ਵੀ ਪਹਿਲਾਂ ਕਮੇਡੀ ਕਰਦਾ ਰਿਹਾ, ਫਿਰ ਕਲਾਕਾਰੀ ਕੰਮ ਤੇਰੇ ਤੋਂ ਵੀ ਨਹੀਂ ਆਉਂਦਾ, ਉਹ ਵੱਖਰੀ ਗੱਲ ਆ, ਗੱਲਾਂ ਗੁੱਲਾਂ ਨਾਲ ਟਰੈਕਟਰ ਟਰੂਕਟਰ ਖੋਲ ਲੈਣਾ ਤੂੰ ਤੇ, ਪਰ ਅੱਜ ਵੀ ਉਹੀ ਕੰਮ ਆ, ਐਮਪੀ ਬਣ ਗਿਆ ਤੇ ਅੱਜ ਮੁੱਖ ਮੰਤਰੀ ਬਣ ਗਿਆ। ਜੇ ਗੱਲ ਕਹਿੰਦਾ ਸੀ ਕੈਪਟਨ ਅਮਰਿੰਦਰ ਸਿੰਘ ਮਾੜਾ, ਚਰਨਜੀਤ ਚੰਨੀ ਮਾੜਾ, ਪ੍ਰਕਾਸ਼ ਬਾਦਲ ਮਾੜਾ, ਤੇ ਅੱਜ ਫਿਰ ਸਾਰਿਆਂ ਤੋਂ ਮਾੜਾ ਤੂੰ ਹੋ ਰਿਹਾ। ਜਾਂ ਤਾਂ ਇਹਨਾਂ ਦਾ ਜਿਹੜਾ ਪੈਸਾ ਲੱਗਿਆ ਪਾਈ ਪਾਈ, ਲੁਧਿਆਣੇ ਰਹਿਣ ਦਾ ਖਰਚਾ, ਜਿਹੜੀ ਪੜ੍ਹਾਈ ਦਾ ਖਰਚਾ, ਉਹ ਇਹਨਾਂ ਦਾ ਵਾਪਸ ਮੋੜ ਤੇ ਜਾਂ ਫਿਰ ਨੌਕਰੀ ਦੇ। ਇਹ ਤੈਨੂੰ ਦੋਨਾਂ ਚੋਂ ਇੱਕ ਕੰਮ ਕਰਨਾ ਪੈਣਾ। ਤੇ ਜੇਕਰ ਤੂੰ ਪੈਸਾ ਵੀ ਨਹੀਂ ਮੋੜਦਾ ਤੇ ਜੇਕਰ ਨੌਕਰੀ ਵੀ ਨਹੀਂ ਦਿੰਦਾ, ਤੇ ਫਿਰ ਇਤਿਹਾਸਾਂ ਦੇ ਵਿੱਚ ਲਿਖਾ ਲਾ ਕਿ ਤੇਰੇ ਤੋਂ ਵਾਅਦਿਆਂ ਤੋਂ ਮੁੱਕਰੀ, ਇਰਾਦਿਆਂ ਤੋਂ ਮੁੱਕਰੀ, ਕੱਲੀ ਕੱਲੀ ਗੱਲ ਦਾ ਹਿਸਾਬ ਚਾਹੀਦਾ ਸਰਕਾਰੇ, ਤੈਨੂੰ ਕਹਿ ਰਿਹਾ। ਫਿਰ ਤੇਰੇ ਤੋਂ ਕੋਈ ਝੂਠਾ ਤੇ ਮਕਾਰ ਬੰਦਾ ਕੋਈ ਨਹੀਂ। ਤੇ ਲੋਕ ਕਹਿੰਦੇ ਆ ਮਰੇ ਮੁੱਕਰੇ ਦਾ ਡਰ ਨਹੀਂ ਹੁੰਦਾ, ਪਰ ਆ ਤੇਰੀ ਵੀਡੀਓ ਪਈ ਆ, ਸਬੂਤ ਪਿਆ। ਅੱਜ ਨੌਕਰੀ ਦੇ ਡੇਢ ਸੌ ਪੋਸਟ ਨਹੀਂ, ਦਸ ਬਾਰਾਂ ਹਜ਼ਾਰ ਪੋਸਟ ਕੱਢ, ਲਗਭਗ ਤੇਰਾਂ ਹਜ਼ਾਰ ਪਿੰਡ ਆ, ਇੱਕ ਇੱਕ ਪਿੰਡ ਨੂੰ ਫਿਰ ਖੇਤੀਬਾੜੀ ਟੀਚਰ ਦੇ ਤੂੰ, ਤਾਂ ਕਿ ਖੇਤੀ ਚੰਗੀ ਹੋ ਸਕੇ ਤੇ ਰੁਜ਼ਗਾਰ ਵੀ ਮਿਲ ਸਕੇ। ਕੱਢ ਹੁਣ ਕਿਹੜੇ ਰੁਜ਼ਗਾਰ ਕੱਢਦਾ? ਅੱਜ ਆ ਬੈਠੇ ਆ, ਜਾਂ ਤਾਂ ਇਹਨਾਂ ਦਾ ਵੀਹ ਪੱਚੀ ਲੱਖ ਰੁਪਈਆ ਮੋੜ, ਇਹਨਾਂ ਦੇ ਪੈਸੇ ਮੋੜ, ਇਹ ਆਪਦੇ ਬੱਚੇ ਨੂੰ ਵੀਹ ਪੱਚੀ ਲੱਖ ਰੁਪਈਆ ਜਿਹੜਾ ਉਹ ਕੰਮ ਚਲਾ ਕੇ ਦੇਣ। ਤੇ ਇਹਨਾਂ ਕੋਲੋਂ ਡੇਢ ਦੋ ਕਿੱਲੇ ਪੈਲੀ ਦੇ ਆ, ਉਹਨੂੰ ਕੀ ਸਿਰ 'ਚ ਮਾਰਨੇ ਇਹ? ਉਹਦੇ ਵਿੱਚੋਂ ਕੱਲੀ ਸਾਲ ਦੀ ਕਣਕ ਬਚਦੀ ਹੈ ਖਾਣ ਵਾਸਤੇ ਆਪਦੇ। ਯਾਦ ਰੱਖੋ ਗੱਲ ਭਗਵੰਤ ਮਾਨ ਜੀ। ਨਾਲ ਮੈਂ ਲੋਕਾਂ ਨੂੰ ਬੇਨਤੀ ਕਰ ਦੇਵਾਂ, ਤੁਹਾਨੂੰ ਵੀ ਬੇਨਤੀ ਕਰਦਾ, ਜਦੋਂ ਆ ਫੋਨ ਫੜ ਲਓ ਤੁਹਾਡਾ, ਜਦੋਂ ਕੋਈ ਸਰਕਾਰ ਆਉਂਦੀ ਆ, ਉਹ ਕਹਿੰਦੀ ਹੈ ਵੀ ਤੁਸੀਂ ਆਹ ਕਰ ਲਓ ਕੰਮ, ਆਹ ਮਤਲਬ ਖੇਤੀਬਾੜੀ ਕਰ ਲਓ ਜਾਂ ਤੁਸੀਂ ਆਹ ਕੰਮ ਕਰ ਲਓ ਤੇ ਅਸੀਂ ਨੌਕਰੀ ਦੇਵਾਂਗੇ, ਉਦੋਂ ਇਹਨਾਂ ਦੇ ਮਗਰ ਲੱਗ ਕੇ ਕੋਈ ਕੋਰਸ ਨਹੀਂ ਕਰਾਉਣਾ।
ਬਸ। ਹਾਂਜੀ। ਬਸ।
ਇਹਨਾਂ ਦੇ ਮਗਰ ਲੱਗ ਕੇ ਕੋਰਸ ਕਿਉਂ ਨਹੀਂ ਕਰਾਉਣਾ? ਹੋ ਸਕਦਾ ਵੀ ਉਹ ਕਹੇ ਵੀ ਸਾਡੀ ਯੂਨੀਵਰਸਿਟੀ ਘਾਟੇ 'ਚ ਜਾ ਰਹੀ ਆ, ਉਹ ਕਹਿਣ ਕੋਈ ਗੱਲ ਨਹੀਂ, ਅਸੀਂ ਇੱਧਰੋਂ ਕੋਈ ਮਾਰਦੇ ਆ ਮੰਤਰ, ਇਹ ਮੰਤਰ ਮਾਰ ਦੇਣ, ਇੱਧਰੋਂ ਲੋਕ ਦੇ ਤੇਰੇ ਦੇ ਤੇਰੇ ਦੀ ਪੈਸਾ ਸਿੱਟ ਦੇਣ। ਜੇ ਕੋਈ ਕੰਪਨੀ ਆ, ਉਹ ਕਹੇ ਅਸੀਂ ਘਾਟੇ 'ਚ ਜਾਂਦੇ ਆ, ਤੇ ਉਹ ਕਹੇ ਵੀ ਹਾਂ ਭਾਈ ਸਾਨੂੰ ਲੋੜ ਆ, ਤੇ ਉਦੋਂ ਵੀ ਇਹ ਕਹਿ ਦੇਣ ਕਿ ਹਾਂ ਬਾਈ ਕੋਈ ਗੱਲ ਨਹੀਂ ਤੇ ਆ ਚੱਕੋ, ਆਪਾਂ ਕਰਦੇ ਆ ਕੰਮ ਇਹਨਾਂ ਦਾ। ਇਹ ਇਸੇ ਤਰ੍ਹਾਂ ਹੀ ਇਹ ਜੇਕਰ ਨੌਕਰੀਆਂ ਦੇਣੀਆਂ ਹੁੰਦੀਆਂ ਤਾਂ ਸਾਨੂੰ ਸਰਕਾਰ ਨੂੰ ਦੱਸਣ ਦੀ ਲੋੜ ਨਹੀਂ ਪੈਣੀ ਸੀ ਵੀ ਇਹਨਾਂ ਨੂੰ ਨੌਕਰੀਆਂ ਦਿਓ। ਇਹਨਾਂ ਨੇ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਣੀਆਂ ਹੁੰਦੀਆਂ ਤਾਂ ਯੂਪੀ ਬਿਹਾਰ ਦੇ ਆ ਕੇ ਇੱਥੇ ਨੌਕਰੀਆਂ ਨਹੀਂ ਕਰਦੇ ਸੀ। ਮਤਾ ਇਹ ਪਾਉਣ, ਬਾਨਵੇਂ ਐਮਐਲਏ ਆ, ਬਾਨਵੇਂ ਐਮਐਲਏ ਕਾਨੂੰਨ ਬਣਾਉਣ, ਇੱਕ ਸੌ ਸਤਾਰਾਂ ਐਮਐਲਏ ਵਿਧਾਨ ਸਭਾ 'ਚ ਬਹਿੰਦੇ ਆ ਤੇ ਇੱਕ ਸੌ ਸਤਾਰਾਂ ਐਮਐਲਏ ਦੂਜੇ ਸਾਈਨ ਕਿਉਂ ਨਾ ਕਰਨਗੇ, ਹਾਂ ਭਾਈ ਸਾਡੇ ਪੰਜਾਬ ਨੂੰ ਨੌਕਰੀ ਮਿਲਣੀ ਚਾਹੀਦੀ ਆ?
ਹਾਂਜੀ।
ਕਿਉਂਕਿ ਖੁਦ ਧੱਕੇਸ਼ਾਹੀਆਂ ਕਰਦੇ ਆ ਖੁਦ ਹੀ ਆ। ਤੁਸੀਂ ਆ ਵੇਖ ਲਓ, ਹੁਣ ਕੇਜਰੀਵਾਲ ਚੱਕਿਆ ਗਿਆ ਤੇ ਇਹਨਾਂ ਦਾ ਹਰਜੋਤ ਬੈਂਸ ਉੱਥੇ ਜਾ ਕੇ ਐਵੇਂ ਲੱਤਾਂ ਚਕਾਈ ਫਿਰਦਾ, ਕਦੇ ਬਾਹਾਂ ਤੋਂ ਫੜ ਕੇ ਉਹਨੂੰ ਲੈ ਗਏ ਉਹਨੂੰ ਤੇ ਕਦੇ ਲੱਤਾਂ ਤੋਂ ਫੜ ਕੇ ਉਹਨੂੰ ਲੈ ਗਏ। ਤੇ ਜਦੋਂ ਪੰਜਾਬ ਤੇ ਵਿਪਤਾ ਪੈਂਦੀ ਆ, ਤੁਹਾਨੂੰ ਪਤਾ ਜਿਹੜਾ ਹਰਜੋਤ ਬੈਂਸ ਉੱਥੇ ਚੱਕਿਆ, ਜਿਹੜਾ ਆਪਾਂ ਕਹਿੰਦੇ ਲੱਤਾਂ ਬਾਹਾਂ ਤੋਂ ਫੜ ਕੇ ਚੱਕਿਆ, ਉਹ ਦਿੱਲੀ ਗਿਆ, ਕਹਿੰਦਾ ਕੇਜਰੀਵਾਲ ਜਿੰਦਾਬਾਦ। ਹੁਣ ਜਿਹੜਾ ਕਹਿ ਲਓ ਕਿ ਉਹਦੇ ਹੀ ਇੱਕ ਸਹਾਇਕ ਪ੍ਰੋਫੈਸਰ ਸੀ, ਆਪਣੇ ਪੰਜਾਬ ਦੀ ਧੀ, ਉਹ ਇਹਦੇ ਤੋਂ ਦੁਖੀ ਆ ਕੇ ਆਤਮ ਹੱਤਿਆ ਕਰ ਲਈ।
ਹਾਂਜੀ।
ਉੱਥੇ ਤੇ ਇਹਦੀ ਜ਼ਬਾਨ ਨਹੀਂ ਖੋਲੀ ਇਹਨੇ, ਉੱਥੇ ਇਹ ਕੁਛ ਨਹੀਂ ਬੋਲਿਆ। ਪਰ ਅੱਜ ਜੇ ਗੱਲ ਕਰੀਏ, ਅੱਜ ਇਹ ਬੋਲਬਾਣੀਆਂ ਕਰ ਰਿਹਾ ਵੀ ਹਾਂ ਭਾਈ ਆਏ ਆ ਜੀ, ਆਹ ਉਹ ਆ। ਇਹਦਾ ਮਤਲਬ ਇਹ ਆ ਵੀ ਸਾਡੇ ਬੱਚਿਆਂ ਨੂੰ ਬਾਹਰ ਇਹ ਭੇਜ ਰਿਹਾ, ਸਾਡੇ ਬੱਚਿਆਂ ਨੂੰ ਮਜਬੂਰ ਕਰ ਰਿਹਾ। ਜੀ ਬੋਲੋ ਬੋਲੋ।
ਤਿੰਨ ਚਾਰ ਵਾਰ ਸਿੱਖਿਆ ਮੰਤਰੀ ਨੂੰ ਮਿਲਣ ਗਏ ਤੇ ਕੋਈ ਉਹਨਾਂ ਨੇ ਰਿਸਪੌਂਸ ਹੀ ਨਹੀਂ ਦਿੱਤਾ ਵੀ ਅਸੀਂ ਰੱਖਣੇ ਆ ਜਾਂ ਨਹੀਂ ਰੱਖਣੇ, ਕੋਈ ਗੱਲਬਾਤ ਹੀ ਨਹੀਂ ਸੁਣੀ ਇਹਨਾਂ ਦੀ।
ਜੀ ਜੀ। ਤੇ ਉਹ
ਬੱਚੇ ਬੱਚੇ ਜਾ ਕੇ ਤੇ ਉੱਥੋਂ ਚੰਡੀਗੜ੍ਹ ਵਾਪਸ ਆ ਜਾਂਦੇ ਸੀ।
ਹਾਂ, ਤੇ ਉਹ ਕਿਰਾਇਆ ਵੀ ਦੇਣ ਵਾਪਸ।
ਕੋਈ ਗੱਲ ਹੀ ਨਹੀਂ ਸੁਣਦਾ।
ਬੱਚੇ ਚੰਡੀਗੜ੍ਹ ਗਏ ਜਾ ਜਾ ਕੇ
ਸੈਕਟਰੀ ਸੈਕਟਰੀਏਟ 'ਚ ਗਏ ਚੰਡੀਗੜ੍ਹ ਇਹਨਾਂ ਨੂੰ ਮਿਲਣ, ਉੱਥੋਂ ਬੱਚੇ ਵਾਪਸ ਐਵੇਂ ਹੀ ਆ ਜਾਂਦੇ ਸੀ। ਉੱਥੋਂ ਮਿਲਣ ਹੀ ਨਹੀਂ ਦਿੱਤਾ ਇਹਨਾਂ ਨੂੰ।
ਮਿਲਣ ਹੀ ਨਹੀਂ ਦਿੰਦੇ।
ਬੱਚੇ ਜਾਂਦੇ ਜੁੜ ਕੇ ਬੱਚਿਆਂ ਨੂੰ ਵਾਪਸ ਕਰ ਦਿੰਦੇ।
ਸਾਡੀ ਅੰਕਲ ਜੀ ਕਮਜ਼ੋਰੀ ਕੀ ਆ ਕਿ ਇਨ ਇਹ ਹੈਗੇ ਆ ਬਾਨਵੇਂ, ਪੰਜਾਬ ਦੇ ਲੋਕ ਆ ਤਿੰਨ ਕਰੋੜ। ਤਿੰਨ ਕਰੋੜ ਲੋਕਾਂ ਦੇ ਵਿੱਚੋਂ ਆਪਾਂ ਇਹਨਾਂ ਦਾ ਪੰਜਾਹ ਲੱਖ ਬੰਦਾ ਕੱਢ ਦਈਏ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲਦਾ, ਤੇ ਕਰ ਕਰਾ ਕੇ ਕਰੋੜ ਬੰਦਾ ਕੱਢ ਦਈਏ ਤਾਂ ਵੀ ਦੋ ਕਰੋੜ ਜਨਤਾ ਬਚਦੀ ਆ। ਤੇ ਦੋ ਕਰੋੜ ਜਨਤਾ ਇਹਨਾਂ ਨੂੰ ਘੇਰੇ ਵੀ ਆ ਭਾਈ ਸਾਡੇ ਜਵਾਬ ਦੇ ਗੱਲਾਂ ਦੇ, ਤੂੰ ਲਾਰੇ ਲਾਏ ਆ ਲੋਕਾਂ ਨੂੰ, ਝੂਠੇ ਲਾਰੇ ਲਾਏ ਆ, ਤੇ ਅੱਜ ਲਾਰੇ ਤੇ ਨਿਭ। ਮੈਂ ਨਹੀਂ ਆਂਦਾ ਵੀ ਸਾਨੂੰ ਫ੍ਰੀ ਬਿਜਲੀ ਦਿਓ, ਮੈਂ ਨਹੀਂ ਆਂਦਾ ਵੀ ਸਾਨੂੰ ਫ੍ਰੀ ਆਟਾ ਰਾਸ਼ਨ ਦਵਾ ਦਿਓ, ਸਾਨੂੰ ਨੌਕਰੀ ਦਿਓ, ਅਸੀਂ ਆਪੇ ਸਾਰਾ ਕੁਝ ਖਰੀਦਾਂਗੇ।
ਨੌਕਰੀ ਦੇਣ, ਫ੍ਰੀ ਦੀ ਲੋੜ ਹੀ ਨਹੀਂ ਹੈਗੀ ਕਿਸੇ ਦੀ, ਲੋੜ ਹੀ ਨਹੀਂ, ਬਿਜਲੀ ਦੇ ਬਿੱਲ ਲਾਉਣ।
ਹਾਂ, ਫ੍ਰੀ ਦੀ ਸਾਨੂੰ ਲੋੜ ਹੀ ਨਹੀਂ। ਹਾਂ ਬਿਲਕੁਲ, ਇਹ ਜਿਹੜਾ ਕਹਿ ਲਓ ਬਹੁਤ ਸਾਡੇ ਨਾਲ ਧੱਕਾ ਹੋ ਰਿਹਾ। ਔਰ ਭਗਵੰਤ ਮਾਨ ਜੀ, ਆ ਇਹਨਾਂ ਦਾ ਕੱਲਾ ਕੱਲਾ ਬੱਚਾ ਜੇਕਰ ਬਾਹਰ ਭੇਜੋਗੇ, ਇਹਨਾਂ ਦਾ ਸਰਾਫ ਤੁਹਾਨੂੰ ਲੱਗਣਾ। ਤੁਸੀਂ ਆਪਦੇ ਬੱਚਿਆਂ ਦਾ ਤਾਂ ਭਵਿੱਖ ਬਣਾਉਂਦੇ ਆ ਤੇ ਦੂਜੇ ਆਪਦੇ ਆਪ ਕਹਿੰਦੇ ਆ ਖੁਸ਼ੀਆਂ ਆਉਣਗੀਆਂ, ਤੇ ਦੂਜਿਆਂ ਦੇ ਬੱਚਿਆਂ ਦਾ ਜਿਹੜਾ ਭਵਿੱਖ ਆ ਤੁਸੀਂ ਉਹ ਖਰਾਬ ਕਰਕੇ ਰੱਖਤਾ। ਇਹ ਗੱਲਾਂ ਦੇਣੀਆਂ ਆਉਣਗੀਆਂ, ਇੱਥੇ ਨਾ ਦੇਵੇਂਗਾ ਤੇ ਉਹ ਧੁਰ ਦਰਗਾਹ ਦੇ ਵਿੱਚ ਗੱਲਾਂ ਦੇਣੀਆਂ ਆਉਣਗੀਆਂ, ਪਛਤਾਏਗਾ, ਬੜਾ ਪਛਤਾਏਗਾ। ਯਾਦ ਰੱਖ ਲਈ, ਪਰਮਾਤਮਾ ਨੇ ਇੱਕ ਇੱਕ ਚੀਜ਼ ਦਾ ਨਿਆਂ ਲੈਣਾ ਤੇਰੇ ਤੋਂ, ਤੇਰੇ ਐਮ ਐਲ ਏਆਂ ਤੋਂ, ਤੇਰੇ ਮੰਤਰੀਆਂ ਤੋਂ ਤੇ ਤੇਰੇ ਜਿਹੜੇ ਉਹ ਕੇਜਰੀਵਾਲ ਤੋਂ। ਕਹਿੰਦੇ ਨਰਕਾਂ ਦੇ ਵਿੱਚ, ਨਰਕ ਤਾਂ ਕੋਈ ਬਹੁਤੀ ਵੱਡੀ ਚੀਜ਼ ਨਹੀਂ ਲੱਗਣੀ ਤੁਹਾਨੂੰ, ਉੱਥੇ ਕਹੋਗੇ ਕਿ ਸਾਨੂੰ ਨਰਕਾਂ 'ਚ ਸਿੱਟ ਦੇ, ਪਰ ਰੱਬ ਨੇ ਕਹਿਣਾ ਕਿ ਲੋਕ ਇੰਨੇ ਦੁਖੀ ਹੋਏ ਆ। ਬਦ ਸੀਸ ਤਾਂ ਇੱਕ ਮਾੜੀ ਹੁੰਦੀ ਆ, ਕਿਉਂ ਜੀ?
ਸਹੀ ਗੱਲ ਹੈ, ਅਸੀਂ ਹਰ
ਬਦ ਸੀਸ ਤਾਂ ਇੱਕ ਮਾੜੀ ਹੁੰਦੀ ਆ, ਪਰ ਤੁਸੀਂ ਤਿੰਨ ਕਰੋੜ ਬਦ ਸੀਸ ਲੱਗੀ ਆ ਤੁਹਾਨੂੰ, ਤੇ ਉਹ ਇੱਕ ਵਾਰੀ ਨਹੀਂ ਲੱਗਦੀ। ਤਿੰਨ ਕਰੋੜ ਬਦ ਸੀਸ ਤੁਹਾਨੂੰ ਆਏ ਦਿਨ ਆਏ ਘੰਟੇ ਲੱਗਦੀ ਆ। ਪੰਜਾਂ ਸਾਲਾਂ ਦੇ ਵਿੱਚ ਤੁਹਾਨੂੰ ਇਹ ਯਾਦ ਰੱਖ ਲਓ, ਤਿੰਨ ਕਰੋੜ ਡੇਲੀ ਦੀ ਬਦਸੀਸ ਤੇ ਦਸਾਂ ਦਿਨਾਂ ਦੀ ਕਿੰਨੀ ਹੋ ਗਈ? ਤੀਹ ਕਰੋੜ ਬਦਸੀਸ।
ਤੇ ਜੇਕਰ ਗੱਲ ਕਰੀਏ ਕਿੱਥੇ ਦੀ ਕਿੱਥੇ ਗਈ, ਅਰਬਾਂ ਖਰਬਾਂ ਤੁਹਾਨੂੰ ਬਦਸੀਸ ਲੱਗਣੀ ਆ ਤੇ ਇਹਦਾ ਹਰਜਾਨਾ ਤੂੰ ਭਰਨਾ, ਇਹ ਹਰਜਾਨਾ ਤੈਨੂੰ ਭਰਨਾ ਪੈਣਾ। ਇਹਨਾਂ ਦੀ ਬਦਸੀਸ ਪਰੇ ਰਹਿ ਗਈ ਤੇ ਜਿਹੜੇ ਐਨ ਆਰ ਆਈ ਝੋਲੀਆਂ ਟੱਡ ਟੱਡ ਕੇ ਉਹਨਾਂ ਨੇ ਆਪਦੀ ਮਿਹਨਤ ਦਾ ਤੁਹਾਨੂੰ ਆ, ਉਹ ਲੋਕ ਦੱਸਦੇ ਹੁੰਦੇ ਸਾਨੂੰ ਫੋਨ ਕਰਕੇ ਕਿ ਅਸੀਂ ਫੰਡ ਦਿੱਤੇ ਇਹਨਾਂ ਨੂੰ, ਪਰ ਉਹਨਾਂ ਦੀ ਬਦਸੀਸ ਵੀ ਲੱਗਣੀ ਆ। ਯਾਦ ਰੱਖੀ ਕਿ ਨਰਕ ਮੰਗੋਗੇ ਪਰ ਤੁਹਾਨੂੰ ਨਰਕ ਨਹੀਂ ਮਿਲਣੇ, ਯਾਦ ਰੱਖ ਲਓ। ਤੁਸੀਂ ਕੋਈ ਗੱਲ ਕਹਿਣੀ ਚਾਹੋਗੇ ਹੋਰ ਕੋਈ?
ਸਾਨੂੰ ਇਹੋ ਹੈ ਵੀ ਜਿਹੜੇ ਬੱਚਿਆਂ ਨੂੰ ਰੁਜ਼ਗਾਰ ਦੇਣ, ਜਿਹੜੇ ਐਮਐਸਸੀ ਐਗਰੀਕਲਚਰ ਵਾਲੇ ਤੁਰੇ ਫਿਰ ਤੁਰੇ ਫਿਰਦੇ, ਜੇ
ਵੀ ਜੇ ਟੀਚਰ ਕਿਹਾ ਤਾਂ ਟੀਚਰ ਲਾਵੇ।
ਹਾਂ ਬਿਲਕੁਲ।
ਟੀਚਰ ਕਹੇ ਤੇ ਟੀਚਰ ਲਾਵੇ, ਬੱਚਿਆਂ ਨੂੰ ਰੁਜ਼ਗਾਰ ਮਿਲੇ।
ਤੇ ਜੇ ਨਹੀਂ ਲਾਉਣੇ
ਇੰਨੇ ਦੇ ਨਹੀਂ ਲਾਉਣੇ ਤੇ ਫਿਰ ਬੱਚੇ ਖਰਚਾ ਦੇ
ਹਾਂ, ਤਾਂ ਸਾਡਾ ਖਰਚਾ ਦੇਵੇ।
ਸਾਡੇ ਪੈਸੇ ਮੜੇ,
ਹਾਂ, ਸਾਡੇ ਪੈਸੇ ਮੜਾ।
ਪੈਸੇ ਮੋੜਾ ਵੀ ਜਿਹੜੇ ਇਹਨੇ ਖਰਚੇ।
ਸਾਡਾ ਵੀਹ ਪੱਚੀ ਲੱਖ ਰੁਪਏ ਲੱਗਿਆ ਸਣੇ ਵਿਆਜ, ਯਾਦ ਰੱਖੋ।
ਹਾਂ, ਸਣੇ ਵਿਆਜ ਦੇਵੇ।
ਤੇ ਆ ਮੇਰੀ ਵੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਜਿਹੜਾ ਇਹ ਭਾਈ ਸਾਹਿਬ ਇਹ ਬੜੇ ਜਿਹੜੇ ਐਗਰੀਕਲਚਰ ਵਾਲਿਆਂ ਨੇ ਕੀਤੀ ਆ, ਮੈਨੂੰ ਅੰਕਲ ਜੀ ਕਾਫੀ ਦਿਨਾਂ ਦੇ ਫੋਨ ਕਰ ਰਹੇ ਸੀ ਤੇ ਮੈਂ ਇੱਥੋਂ ਜਿਹੜਾ ਕਹਿ ਲੱਖੇ ਸਿਧਾਣੇ ਨਾਲ ਸੀਗਾ ਪ੍ਰਚਾਰ ਤੇ, ਮੈਂ ਕਿਹਾ ਵੀ ਜਿਸ ਦਿਨ ਮੈਂ ਘਰੇ ਹੋਇਆ ਤੇ ਉਹ ਰਾਤ ਮੈਂ ਕਾਫੀ ਰਾਤ ਬਾਦਲ ਪਿੰਡ ਹੀ ਰਹਿ ਗਿਆ ਸੀ ਲੰਬੀ ਦਾ, ਉੱਥੋਂ ਅਸੀਂ ਲੇਟ ਆਏ ਆ ਤੇ ਉਦੋਂ ਸੁੱਤੇ ਪਏ ਸੀ ਜਦੋਂ ਅੰਕਲ ਨੇ ਛਾਪਾ ਹੀ ਮਾਰਿਆ ਸਿੱਧਾ ਕਹਿਣ ਤੇ ਤੌਰ ਤੇ, ਇਹ ਕਹਿੰਦੇ ਆ ਜਾ ਬੱਲੀ ਹੁਣ ਕਾਬੂ ਆ ਗਿਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਗਏ ਤਾਂ ਕਾਬੂ ਬੈਠੇ ਆਪਾਂ। ਤੇ ਇਹ ਭਾਈ ਇਹ ਦਸ ਬਾਰਾਂ ਹਜ਼ਾਰ ਬੱਚੇ ਨੇ ਅੰਕਲ ਦੱਸ ਰਹੇ ਆ ਵੀ ਐਗਰੀਕਲਚਰ ਕੀਤੀ ਆ, ਉਹਨਾਂ ਦੀ ਵੀ ਬੇ- ਉਹਨਾਂ ਨੂੰ ਵੀ ਬੇਨਤੀ ਆ ਭਾਈ ਕੱਲ੍ਹ ਨੂੰ ਨੌਕਰੀਆਂ ਲੈ ਕੇ ਤੁਸੀਂ ਭੁੱਲ ਨਾ ਜਾਇਆ ਕਰੋ। ਔਰ ਬਹੁਤ ਸਾਰੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੇ ਧਰਨੇ ਲਾਏ ਆ, ਕਈਆਂ ਨੂੰ ਨੌਕਰੀਆਂ ਮਿਲੀਆਂ, ਬਾਅਦ ਦੇ ਵਿੱਚ ਉਹ ਆਪਦਾ ਭੁੱਲ ਜਾਂਦੇ। ਜਿਹੜੇ ਨੌਕਰੀਆਂ ਨਹੀਂ ਲੱਗਦੇ ਉਹਨਾਂ ਦਾ ਸਾਥ ਦਿਆ ਕਰੋ, ਇਹ ਬੇਨਤੀ ਆ। ਤੇ ਇਹ ਮੇਰੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਆ, ਅੱਗੇ ਤੋਂ ਇਹ ਜੇਕਰ ਤੁਸੀਂ ਅੱਜ ਚਾਹੋ ਤਾਂ ਅੱਗੇ ਤੋਂ ਆਪਣਾ ਪੈਸਾ ਖਰਾਬ ਹੋਣਾ ਬੰਦ ਹੋ ਜਾਊਗਾ। ਜਾਂ ਤਾਂ ਨੌਕਰੀ ਦਿਓ ਜਾਂ ਜਿੰਨੇ ਪੈਸੇ ਲੱਗੇ ਆ, ਚਾਹੇ ਵੀਹ ਲੱਖ ਲੱਗਿਆ, ਪੱਚੀ ਲੱਖ ਲੱਗਿਆ, ਰਹਿਣ ਦਾ ਖਰਚਾ, ਕਿਰਾਇਆ ਆਉਣ ਜਾਣ ਦਾ, ਔਰ ਜਿਹੜਾ ਉਹ ਜਾ ਕੇ ਮਿਲੇ ਆ ਮੰਤਰੀਆਂ ਨੂੰ ਉਹ ਕਿਰਾਇਆ, ਉਹ ਸਾਰੇ ਦਾ ਸਾਰਾ ਸਣੇ ਵਿਆਜ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ। ਤੇ ਜੇਕਰ ਇਹ ਗੱਲ ਤੁਸੀਂ ਭਗਵੰਤ ਮਾਨ ਤੱਕ ਪਹੁੰਚਾਉਂਦੇ ਆ, ਸਰਕਾਰ ਤੱਕ ਪਹੁੰਚਾਉਂਦੇ ਆ, ਹਰ ਇੱਕ ਪੰਜਾਬ ਦੇ ਵਿਅਕਤੀ ਤੱਕ ਪਹੁੰਚਾਉਂਦੇ ਆ, ਤੇ ਮੈਂ ਕਹਿੰਦਾ ਕਿ ਵੇਖੋ ਲੋਕ ਬੜਾ ਗਲਤ ਮਲਤ ਵੀ ਕਹਿਣਗੇ, ਉਹ ਉਹਨਾਂ ਦੀ ਮਰਜ਼ੀ ਆ, ਪਰ ਮੈਂ ਕੋਈ ਗੱਲ ਗਲਤ ਨਹੀਂ ਕੀਤੀ। ਇਹ ਤੁਹਾਡੇ ਸਹਾਰੇ ਆ ਹੁਣ, ਤੇ ਤੁਸੀਂ ਜਾਗੋ, ਤੁਸੀਂ ਜਾਗੋਗੇ ਤਾਂ ਸਾਰਾ ਕੰਮ ਹੋਣਾ। ਕਿਸੇ ਸਰਕਾਰ ਦੇ ਕਹਿਣ ਤੇ ਕੋਈ ਵੀ ਐਵੇਂ ਨਾ ਜਿਹੜਾ ਕਹਿ ਲਓ ਆਪਦਾ ਲਕਸ਼ ਨਾ ਬਦਲਿਆ ਕਰੋ, ਆਪਦੀ ਲਾਈਨ ਨਾ ਬਦਲਿਆ ਕਰੋ। ਜੇ ਤੁਸੀਂ ਟੀਚਰ ਲੱਗਣਾ ਚਾਹੁੰਦੇ ਹੋ ਟੀਚਰ ਹੀ ਲੱਗੋ, ਤੇ ਸਰਕਾਰ ਦੇ ਕਹਿਣ ਤੇ ਪੁਲਿਸ ਮਹਿਕਮੇ ਦੀ ਤਿਆਰੀ ਨਾ ਕਰਨ ਲੱਗ ਜਾਓ ਜੇ, ਕਿਉਂਕਿ ਸਰਕਾਰ ਸਿਰਫ ਇਹਨੇ ਆਪਦਾ ਵੇਖਣਾ ਵੀ ਕਿੱਧਰ ਘੱਲ ਗਏ ਕਿੱਧਰ ਨਾ ਘੱਲ ਗਏ। ਕਦੇ ਵਾਸਤੇ ਤੱਤੇ ਤਵੇ ਤੇ ਵਿਸ਼ਵਾਸ ਕਰ ਲਓ, ਤੁਸੀਂ ਸੱਪ ਤੇ ਵਿਸ਼ਵਾਸ ਕਰ ਲਓ, ਸ਼ੇਰ ਤੇ ਵਿਸ਼ਵਾਸ ਕਰ ਲਓ, ਕਿਉਂਕਿ ਤੱਤੇ ਤਵੇ ਤੇ ਬੈਠੋਗੇ ਯਾਦ ਰੱਖ ਲਓ ਕਿ ਆਪਾਂ ਨੂੰ ਪਤਾ ਕਿ ਭਾਈ ਆਪਾਂ ਨੂੰ ਸੇਕਾ ਲੱਗਣਾ। ਜੇਕਰ ਸੱਪ ਦੇ ਕੋਲ ਜਾਓਗੇ ਆਪਾਂ ਨੂੰ ਪਤਾ ਵੀ ਇਹ ਲੜ ਜੂਗਾ ਤੇ ਜ਼ਹਿਰ ਚੜ੍ਹਨਾ ਹੀ ਚੜ੍ਹਨਾ, ਤੇ ਜੇਕਰ ਸ਼ੇਰ ਕੋਲ ਜਾਓਗੇ ਆਪਾਂ ਨੂੰ ਪਤਾ ਇਹਨੇ ਖਾ ਹੀ ਜਾਣਾ। ਤੇ ਪਰ ਸਰਕਾਰ ਦਾ ਕੋਈ ਪਤਾ ਨਹੀਂ ਇਹ ਕੀ ਕਰਦੀ ਹੈ। ਇਹ ਅਸਲ ਦੇ ਵਿੱਚ ਬੇਰੂਪੀਆ ਸਰਕਾਰ ਹੁੰਦੀ ਆ, ਇਹਦਾ ਪਤਾ ਨਹੀਂ ਕਿਹੜਾ ਰੂਪ ਕਦੋਂ ਤਿਆਰ ਹੋ ਜੇ। ਤੁਸੀਂ ਵੇਖ ਲਓ, ਜਿਹੜੇ ਗਿਰਗਿਟ ਹੁੰਦੇ ਸੀ ਕੋਹੜ ਕਿਰਲੇ, ਅੱਜ ਕੱਲ੍ਹ ਉਹਨਾਂ ਦੀ ਪ੍ਰਜਾਤੀ ਘਟਦੀ ਜਾਂਦੀ ਆ, ਕਿਉਂਕਿ ਉਹ ਰੱਬ ਨੂੰ ਕਹਿੰਦੇ ਵੀ ਅਸੀਂ ਨਹੀਂ ਜਾਣਾ ਥੱਲੇ। ਉਹ ਕਹਿੰਦਾ ਕਿਉਂ? ਕਹਿੰਦਾ ਅੱਜ ਕੱਲ੍ਹ ਲੀਡਰ ਸਾਡੇ ਨਾਲ ਜ਼ਿਆਦਾ ਰੰਗ ਬਦਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।